ਆਪਣਾ ਵਧੀਆ ਭਵਿੱਖ ਬਣਾਉਣ ਵਾਸਤੇ ਨੌਜਵਾਨ ਵਿਦੇਸ਼ਾਂ ਦਾ ਰੁਖ ਕਰਦੇ ਨੇ, ਪਰ ਜਦੋਂ ਅਮਰੀਕਾ ਦੇ ਵਿੱਚ ਟਰੰਪ ਦੀ ਸਰਕਾਰ ਬਣਦੀ ਹੈ ਤਾਂ ਭਾਰਤੀ ਨੌਜਵਾਨਾਂ ਨੂੰ ਡਿਪੋਰਟ ਕੀਤਾ ਜਾਂਦਾ ਹੈ। ਦੱਸ ਦਈਏ, ਬੀਤੀ ਰਾਤ ਤੀਸਰਾ ਜਹਾਜ਼ ਪੰਜਾਬ ਪਹੁੰਚਿਆ, ਜਿਨ੍ਹਾਂ ਵਿੱਚ ਜੇ ਗੱਲ ਕਰੀਏ ਪੰਜਾਬ ਦੇ ਨਾਲ ਦੇ ਲੱਗਦੇ ਸੂਬਾ ਹਿਮਾਚਲ ਦਾ ਨੌਜਵਾਨ ਵੀ ਉਹਨਾਂ ਵਿੱਚ ਸ਼ਾਮਿਲ ਸੀ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੀ ਨਾਮ ਆਪਣਾ ਜੀ?
ਰੋਹਿਤ।
ਕਦੋਂ ਘਰ ਪਹੁੰਚੇ?
ਸਰ, ਮੈਂ ਕੱਲ੍ਹ ਰਾਤ ਨੂੰ ਆਇਆ।
ਕਿੱਧਰ ਦਾ ਸਫ਼ਰ ਹੈ? ਕਿੱਥੋਂ ਤੁਸੀਂ ਸ਼ੁਰੂਆਤ ਕੀਤੀ ਸੀ ਘਰੋਂ ਨਿਕਲਣ ਲੱਗਿਆ?
ਸਰ, ਮੈਂ ਅਠਾਰਾਂ ਜੁਲਾਈ ਨੂੰ ਨਿਕਲਿਆ ਹੈਗਾ ਆਪਣੇ ਘਰ ਤੋਂ ਦੁਬਈ ਲਈ। ਦੁਬਈ ਪਹਿਲਾਂ ਬ੍ਰਦਰ ਨਾਲ ਗੱਲ ਹੋਈ ਏਜੰਟ ਦੀ ਕਿ ਉੱਥੋਂ ਯੂ ਐਸ ਏ ਦਾ ਵੀਜ਼ਾ ਲਗਵਾਇਆ ਜਾਏਗਾ ਤੇਰਾ ਇੱਕ ਨੰਬਰ 'ਚ। ਜਦੋਂ ਮੈਂ ਦੁਬਈ ਪੁੱਜਿਆ, ਉਦੋਂ ਇੱਦਾਂ ਦਾ ਕੁਛ ਵੀ ਨਹੀਂ ਗਾ ਉੱਥੇ। ਜਿਹੜਾ ਬੰਦਾ ਉੱਥੇ ਮੈਨੂੰ ਟੱਕਰਿਆ, ਅੱਗੇ ਮਿਲਾਇਆ ਜਿਸ ਬੰਦੇ ਨਾਲ, ਉਹਨੇ ਮੇਰਾ ਜਾਂਦੇ ਮੇਰਾ ਪਾਸਪੋਰਟ ਰੱਖ ਲਿਆ। ਫਿਰ ਮੈਨੂੰ ਜਿੱਥੇ ਰੱਖਿਆ ਗਿਆ, ਉੱਥੇ ਪਹਿਲਾਂ ਹੀ ਪੰਦਰਾਂ ਵੀਹ ਜਣੇ ਸੀਗੇ। ਫਿਰ ਉਹ ਉਹਨਾਂ ਨਾਲ ਮੈਂ ਗੱਲਬਾਤ ਕੀਤੀ ਤਾਂ ਉਹ ਕਹਿੰਦੇ ਕਿ ਆਪਾਂ ਤਾਂ ਪਹਿਲਾਂ ਦੋ ਦੋ ਮਹੀਨੇ ਹੋ ਗਏ ਇੱਥੇ ਫਸੇ ਹਾਂ, ਤੂੰ ਕਿੱਥੇ ਫਸ ਗਿਆ ਆਣ ਕੇ। ਫਿਰ ਉਸ ਤੋਂ ਬਾਅਦ ਘਰ ਗੱਲਬਾਤ ਕੀਤੀ, ਘਰ ਦੇ ਤਾਂ ਅੱਗੇ ਪਰੇਸ਼ਾਨ ਰਹਿੰਦੇ ਆ ਕਿਉਂਕਿ ਪਹਿਲਾਂ ਹੀ ਬਹੁਤ ਕਰਜ਼ਾ ਸਾਡੇ ਸਿਰ। ਫਿਰ ਮੈਂ ਬ੍ਰਦਰ ਨਾਲ ਗੱਲਬਾਤ ਕੀਤੀ, ਕਹਿੰਦਾ ਕੋਈ ਨਾ ਟੈਨਸ਼ਨ ਨਾ ਲੈ, ਹੋ ਜਾਊਗਾ ਕੰਮ, ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ। ਅਤੇ ਫਿਰ ਉਸ ਤੋਂ ਕਰਦੇ ਕਰਾਉਂਦੇ ਫਿਰ ਜੇ ਮੈਂ ਦੋ ਤਿੰਨ ਮਹੀਨੇ ਲੰਘੇ, ਫਿਰ ਉਸ ਤੋਂ ਬਾਅਦ ਮੈਂ ਪਾਸਪੋਰਟ ਮੰਗਣਾ ਸਟਾਰਟ ਕਰਤਾ ਕਿ ਮੇਰਾ ਪਾਸਪੋਰਟ ਵਾਪਿਸ ਕਰ ਦਿਓ, ਮੈਂ ਇੰਡੀਆ ਚੱਲ ਜਾਣਾ ਘਰ ਵਾਪਿਸ। ਮੇਰੇ ਘਰ ਦੇ ਅੱਗੇ ਬਹੁਤ ਟੈਨਸ਼ਨ ਲੈਂਦੇ। ਕਹਿੰਦਾ ਨਹੀਂ, ਜੇ ਤੂੰ ਇੰਡੀਆ ਜਾਏਗਾ ਜਾਂ ਤਾਂ ਪੈਸੇ ਦੇਗਾ ਜਾਂ ਤਾਂ ਫਿਰ ਅੱਗੇ ਜਾਏਗਾ, ਦੋਨਾਂ ਵਿੱਚੋਂ ਇੱਕ ਕੰਮ ਹੋਣਾ। ਫਿਰ ਹੁਣ ਮੇਰੇ ਕੋਲ ਓਪਸ਼ਨ ਨਹੀਂ ਗਾ ਵਾਪਸ ਆਉਣ ਦਾ। ਫਿਰ ਮੈਨੂੰ ਉਹਨਾਂ ਨੇ ਉੱਥੋਂ ਪੰਜ ਮਹੀਨਿਆਂ ਬਾਅਦ ਮੈਡਰਿਡ ਦਾ ਮਤਲਬ ਗਰੀਸ ਦਾ ਵੀਜ਼ਾ ਲਵਾ ਕੇ ਦਿੱਤਾ। ਜਦੋਂ ਗਰੀਸ ਦਾ ਵੀਜ਼ਾ ਆਇਆ, ਫਿਰ ਉਹ 'ਤੇ ਮੈਂ ਮੈਡਰਿਡ ਗਿਆ। ਪਹਿਲਾਂ ਉਹਨਾਂ ਗਰੀਸ ਦਾ ਵੀਜ਼ਾ ਜਦੋਂ ਆਇਆ, ਉਹ 'ਤੇ ਮੈਨੂੰ ਪਹਿਲਾਂ ਪੈਸੇ ਦੀ ਮੰਗ ਕੀਤੀ, ਕਹਿੰਦਾ ਪੈਸੇ ਦੋਗੇ ਤਾਂ ਵੀਜ਼ਾ ਮਿਲੇਗਾ ਤੁਹਾਨੂੰ। ਫਿਰ ਉਹ 'ਤੇ ਵੀ ਪੈਸੇ ਦਿੱਤੇ। ਫਿਰ ਉਸ ਤੋਂ ਬਾਅਦ ਜਦੋਂ ਮੈਡਰਿਡ ਪੁੱਜਿਆ, ਫਿਰ ਉੱਥੇ ਦਸ ਬਾਰਾਂ ਦਿਨ ਬਿਠਾਇਆ, ਫਿਰ ਅੱਗੇ ਸਿਲਵਾਡੋਰ ਪਹੁੰਚਾਇਆ। ਫਿਰ ਸਿਲਵਾਡੋਰ ਪੈਸੇ ਦੀ ਮੰਗ ਕੀਤੀ। ਫਿਰ ਉਸ ਤੋਂ ਬਾਅਦ ਜਦੋਂ ਗੁਆਟਾ ਸਿਲਵਾਡੋਰ ਤੋਂ ਗੁਆਟਾਮਾਲਾ ਐਂਟਰ ਹੋਇਆ, ਉੱਥੇ ਵੀ ਕਾਫੀ ਮਤਲਬ ਕਿ ਮਾਫੀਆ ਨਾਲ ਕੁੱਟਮਾਰ ਹੋਈ ਮੇਰੀ, ਮਤਲਬ ਕੁੱਟਮਾਰ ਕੀਤੀ ਉਹਨਾਂ ਨੇ ਮੇਰੇ ਨਾਲ, ਕਾਫੀ ਪੈਸੇ ਪੂਸੇ ਖੋਹੇ, ਇੱਦਾਂ ਉੱਦਾਂ। ਦੋ ਦੋ ਰਾਤਾਂ ਇੱਦਾਂ ਹੀ ਸੌਣੇ ਪਿਆ ਬਿਨਾਂ ਖਾਧੇ ਪੀਤੇ। ਚਲੋ ਚੰਗੇ ਮਾੜੇ ਦਿਨ ਕੱਟੇ, ਚਲੋ ਕੋਈ ਨਹੀਂ ਕਿ ਅੱਗੇ ਕੁਛ ਨਾ ਕੁਛ ਚੰਗਾ ਹੋਏਗਾ ਸਾਡੇ ਨਾਲ। ਫਿਰ ਵੀ ਜਦੋਂ ਅੱਗੇ ਮੈਕਸੀਕੋ ਦਾ ਬਾਰਡਰ ਕ੍ਰੋਸ ਕੀਤਾ ਅਤੇ ਉੱਥੇ ਵੀ ਪੁਲਿਸ ਸੀਗੀ, ਪੁਲਿਸ ਵੀ ਉਹ ਵੀ ਪੈਸੇ ਮੰਗਦੀ ਸੀ, ਕੋਈ ਵੀ ਗੱਲਬਾਤ ਹੋਵੇ ਪੈਸੇ ਖੋਹ ਲੈਂਦੀ ਸੀ। ਫਿਰ ਕਰਦੇ ਕਰਾਏ ਯੂ ਐਸ ਦਾ ਬਾਰਡਰ ਕ੍ਰੋਸ ਕੀਤਾ ਤਿੰਨ ਫਰਵਰੀ ਨੂੰ ਆਪਾਂ। ਫਿਰ ਤਿੰਨ ਫਰਵਰੀ ਤੋਂ ਲੈ ਕੇ ਚੌਦਾਂ ਫਰਵਰੀ ਤੱਕ ਆਪਾਂ ਡਿਟੈਂਸ਼ਨ ਸੈਂਟਰ 'ਚ ਰਹੇ ਸੰਡਿਆਗੋ। ਫਿਰ ਉਸ ਤੋਂ ਬਾਅਦ ਫਿਰ ਚੌਦਾਂ ਤਰੀਕ ਉਹਨਾਂ ਨੇ ਲਿਸਟ ਕੱਢੀ, ਜਾਰੀ ਕੀਤੀ। ਆਪਾਂ ਲੱਗਿਆ ਕਿ ਰਿਲੀਜ਼ ਕਰਨ ਲੱਗੇ ਆ, ਪਰ ਨਹੀਂ, ਉਹਨਾਂ ਨੇ ਜਾਂਦੇ ਬਾਹਰ ਕੱਢਦੇ ਸਾਰ ਹੀ ਇੱਕ ਸੌ, ਜਦੋਂ ਦੇਖਿਆ ਉੱਥੇ ਇੰਡੀਅਨ ਹੀ ਇੱਕ ਸੌ ਬਾਰਾਂ ਜਣੇ ਸੀਗੇ। ਸਾਰਿਆਂ ਨੂੰ ਉਹਨਾਂ ਨੇ ਹੱਥ ਕੜੀਆਂ ਲਾਈਆਂ, ਲੇਡੀਜ਼ ਨੂੰ ਛੱਡ ਕੇ। ਹੱਥ ਕੜੀਆਂ ਲਾ ਕੇ ਅਤੇ ਉਹਨਾਂ ਨੇ ਬੱਸ 'ਚ ਬਿਠਾ ਲਿਆ ਤਾਂ ਬੱਸ ਚੱਲੀ ਘੰਟਾ ਕੁ, ਘੰਟੇ ਕੁ ਬਾਅਦ ਚੱਲੀ। ਫਿਰ ਜਾ ਕੇ ਇੱਕ ਏਅਰਪੋਰਟ 'ਤੇ ਲਾਇਆ ਉਹਨਾਂ ਨੇ।
ਇਹ ਜਿਹੜੇ ਤੁਹਾਡੇ ਨਾਲ ਨੌਜਵਾਨ ਸੀਗੇ, ਉਹ ਸਾਰਿਆਂ ਨੂੰ ਇਸ ਤਰ੍ਹਾਂ ਦਾ ਵਿਵਹਾਰ ਕੀਤਾ ਗਿਆ?
ਹਾਂਜੀ, ਸੇਮ ਸਾਰਿਆਂ ਨਾਲ, ਇੱਕ ਸਾਲ 'ਚ ਕਮ ਸੇ ਕਮ ਸੱਠ ਸੱਤਰ ਜਣੇ ਸੀਗੇ।
ਤਾਂ ਹੁਣ ਕਿੰਨਾ ਕੁ ਪੈਸਾ ਤੁਹਾਡਾ ਲੱਗ ਚੁੱਕਾ, ਕਿੰਨਾ ਕੁ ਪੈਸਾ ਤੁਹਾਡੇ ਕੋਲ ਏਜੰਟ ਲੈ ਚੁੱਕਾ?
ਆਪਣਾ ਤਾਂ ਪੰਤਾਲੀ ਲੱਖ ਰੁਪਇਆ ਲੱਗ ਗਿਆ। ਘਰ ਦੀ ਇੱਕ ਇੱਕ ਗਿਰਵੀ ਪਈ ਦੀ ਹੈ ਇੱਟ। ਕਹਿਣ ਦਾ ਮਤਲਬ ਕਿ ਹੁਣ ਤਾਂ ਘਰ ਵੀ ਨਹੀਂ ਕੁਛ ਰਿਹਾ ਆਪਣੇ ਜੋਗਾ, ਕੀ ਰਹਿ ਇੱਥੇ। ਕੋਈ ਪਤਾ ਨਹੀਂ ਕਦੋਂ ਬੈਂਕ ਵਾਲਿਆਂ ਨੇ ਆਉਣਾ, ਕਹਿ ਦੇਣਾ ਕਿ ਖਾਲੀ ਕਰੋ ਘਰ।
ਪਿਤਾ ਜੀ ਕੀ ਕੰਮ ਕਰਦੇ ਆ?
ਪਿਤਾ ਜੀ ਪਹਿਲਾਂ ਚਾਹ ਦਾ ਸਟੋਲ ਲਾਉਂਦੇ ਸੀਗੇ, ਮਤਲਬ ਕਿ ਇੱਦਾਂ ਹੀ ਸਟੋਰ ਰੋਡ ਕੰਢੇ ਸਟੋਲ ਲਾਉਂਦੇ ਸੀਗੇ। ਜਦੋਂ ਡੈਡੀ ਹੁਣੇ ਬਿਮਾਰ ਪਏ, ਫਿਰ ਉਸ ਤੋਂ ਬਾਅਦ ਮੈਂ ਜਾਣਾ ਸਟਾਰਟ ਕਰਤਾ ਉੱਥੇ। ਅਤੇ ਇੱਦਾਂ ਸਿਸਟਮ ਸੀਗਾ ਕਿ ਇੱਕੀ ਦਿਨ ਕਮਾਈ ਕਰਨੀ ਦੋਨਾਂ ਭਰਾਵਾਂ ਨੇ, ਫਿਰ ਇੱਕੀ ਦਿਨਾਂ ਬਾਅਦ ਦੋਨਾਂ ਪੈਸੇ ਇਕੱਠੇ ਕਰਕੇ ਡੈਡੀ ਦਾ ਟਰੀਟਮੈਂਟ ਕਰਾਉਣਾ ਸ਼ਿਮਲੇ ਜਾ ਕੇ। ਮੈਨੂੰ ਜਾਣਾ ਪੈਂਦਾ ਹੈਗਾ ਨਾਲ। ਦੋ ਢਾਈ ਸਾਲ ਟਰੀਟਮੈਂਟ ਚੱਲਿਆ, ਉਹਦੇ 'ਚ ਕਾਫੀ ਕਰਜ਼ਾ ਕੁਰਜ਼ਾ ਚੜ੍ਹ ਗਿਆ ਹੈਗਾ ਸਿਰ। ਫਿਰ ਇਸ ਕਰਕੇ ਫਿਰ ਡੈਡੀ ਦੀ ਜਦੋਂ ਡੈਥ ਹੋਈ, ਉਸ ਤੋਂ ਬਾਅਦ ਫਿਰ ਪਹਿਲਾਂ ਕਰਜ਼ਾ ਲਾਉਂਦੇ ਰਹੇ ਤਾਂ ਕਰਕੇ।
ਹੁਣ ਤੁਸੀਂ ਜਿਹੜਾ ਏਜੰਟ ਆ ਉਹਦੇ ਖਿਲਾਫ ਕੀ ਕਾਰਵਾਈ?
ਕਾਰਵਾਈ ਕਰਨੀ ਪੈਣੀ, ਕਿਉਂਕਿ ਉਹਨੇ ਪੰਦਰਾਂ ਦਿਨ ਕਹਿ ਕੇ ਮੈਨੂੰ ਸੱਤ ਮਹੀਨੇ ਲਵਾਏ ਮੇਰੇ। ਪੰਦਰਾਂ ਦਿਨਾਂ ਨਾਲ ਗੈਰ ਕਾਨੂੰਨੀ ਤਰੀਕੇ ਨਾਲ ਮੈਨੂੰ ਭੇਜਿਆ ਅਮਰੀਕਾ, ਨਾਲ ਮੈਨੂੰ ਇੱਕ ਨੰਬਰ 'ਚ ਕਿਹਾ ਹੈਗਾ। ਬਸ ਮੈਨੂੰ ਕਾਰਵਾਈ ਇਹ ਚਾਹੀਦੀ ਕਿ ਜਿੰਨੇ ਪੈਸੇ ਮੇਰੇ ਲੱਗੇ ਆ ਉਹਨੇ ਮੈਨੂੰ ਵਾਪਸ ਮਿਲ ਜਾਣ। ਬਸ ਮੈਨੂੰ ਹੋਰ ਕੁਛ ਨਹੀਂ ਚਾਹੀਦਾ, ਤਾਂ ਉੱਤੇ ਕਾਰਵਾਈ ਹੋਣੀ ਚਾਹੀਦੀ ਉਹਦੇ ਖਿਲਾਫ ਕਿ ਕੱਲ੍ਹ
ਅਮਰੀਕਾ ਅਮਰੀਕਾ ਪਹੁੰਚੇ, ਜਦੋਂ ਪਹੁੰਚੇ, ਕਿੰਨੇ ਦਿਨ ਅਮਰੀਕਾ 'ਚ ਰਹੇ ਤੁਸੀਂ?
ਅਮਰੀਕਾ 'ਚ ਮੈਂ ਚੌਦਾਂ ਪੰਦਰਾਂ ਦਿਨ ਰਿਹਾ ਉੱਥੇ ਡਿਟੈਂਸ਼ਨ ਸੈਂਟਰ 'ਚ।
ਗੱਲਬਾਤ ਕਰਦੇ ਹਾਂ, ਰੋਹਿਤ ਦੀ ਭੈਣ ਹੈ, ਕਿਉਂਕਿ ਉਹ ਵੀ ਅਸੀਂ ਉਹਨਾਂ ਦੀ ਵੀਡੀਓ ਦੇਖੀ, ਕਾਫੀ ਭਾਵੁਕ ਹੋ ਚੁੱਕੇ ਸੀ। ਹਾਂਜੀ ਬ੍ਰਦਰ, ਘਰ ਕੱਲ ਰਾਤ ਘਰ ਪਹੁੰਚਿਆ, ਕੀ ਕਹਿਣਾ?
ਹਾਂਜੀ, ਚਲੋ ਇੰਨੀ ਤਾਂ ਖੁਸ਼ੀ ਹੈ ਕਿ ਚਲੋ ਸਹੀ ਸਲਾਮਤ ਘਰ ਆ ਗਿਆ। ਇਹ ਚੀਜ਼ ਦਾ ਤਾਂ ਚਲੋ ਵਧੀਆ। ਬਸ ਇਹੀ ਹੈ ਕਿ ਜਿਹੜਾ ਕਿ ਸਾਨੂੰ ਸਰਕਾਰ ਨੇ ਡੁਬਾ ਦਿੱਤਾ ਇੱਕ ਕਿਸਮ ਦਾ, ਕਿ ਅਸੀਂ ਜੋ ਸੁਪਨੇ ਵੇਖੇ ਸੀ ਨਾ ਇੱਕ ਗਰੀਬ ਨੇ, ਉਹ ਪੂਰੇ ਨਹੀਂ ਕਰ ਸਕਦਾ ਅੱਜ ਦੇ ਟਾਈਮ 'ਤੇ ਇੱਕ ਗਰੀਬ। ਸੁਪਨੇ ਉਹਨਾਂ ਦੇ ਪੂਰੇ ਹੁੰਦੇ ਜਿੰਦੀ ਪ੍ਰੋਪਰਟੀ ਵੀ ਹੈ, ਸਭ ਕੁਝ ਹੈ। ਮੈਂ ਇਹ ਨਹੀਂ ਕਹਿੰਦੀ ਕਿ ਪ੍ਰੋਪਰਟੀ ਹੋਣਾ ਕਿਸੇ ਦੀ ਗਲਤ ਹੈ, ਪਰ ਲੋਕੀ ਸ਼ੌਂਕ ਨੂੰ ਜਾਂਦੇ, ਕੋਈ ਮਜਬੂਰੀ ਨੂੰ ਜਾਂਦਾ। ਇਹ ਚੀਜ਼ ਦੀ ਗੱਲ ਹੈ ਸਾਰੀ। ਤੇ ਜੇ ਬੰਦੇ ਨੇ ਕਰਜ਼ਾ ਚੱਕਿਆ, ਚਲੋ ਇਹ ਸੋਚ ਕੇ ਚੱਕਿਆ, ਕੋਈ ਗੱਲ ਨਹੀਂ, ਦੋਨੋਂ ਭਰਾ ਰੱਜ ਕੇ ਕਮਾਉਣਗੇ, ਇਹਦਾ ਕਿਹੜਾ ਪਿਓ ਸਿਰ ਤੇ ਆ, ਕਿ ਚਲੋ ਉੱਤਰ ਹੀ ਜਾਂਦਾ। ਜੇ ਅੱਜ ਸੋਚਿਆ ਹੋਗਾ ਕੱਲ੍ਹ ਨੂੰ ਪੂਰਾ ਹੋਏਗਾ, ਤੇ ਸੋਚਣਾ ਕਿ ਇੱਥੇ ਹੋਰ ਨੀਚੇ ਨੂੰ ਅਸੀਂ ਚੱਲ ਗਏ। ਹੁਣ ਇੰਨਾ ਕਰਜ਼ਾ ਹੈ ਕਿ ਦੋਨੋਂ ਭਰਾ ਮੈਨੂੰ ਨੀ ਲੱਗਦਾ ਸਾਰੀ ਉਮਰ ਵੀ ਲਾਉਂਦੇ ਰਹਿ ਜਾਣਗੇ। ਪੰਤਾਲੀ ਲੱਖ ਅਸੀਂ ਸਰ ਟੋਟਲੀ ਚੱਕਿਆ ਹੀ ਆ। ਮੰਮੀ ਹੈ, ਕਿਹੜਾ ਕੁਛ ਕੋਈ ਕਾਰੋਬਾਰ ਹੈ ਨਹੀਂਗਾ ਕੋਈ ਵੀ, ਤੇ ਕਿੱਥੋਂ ਆਣੇ ਆ?
ਹੁਣ ਸਰਕਾਰ ਤੋਂ ਕੀ ਮੰਗ ਕਰਦੇ ਤੁਸੀਂ?
ਸਰਕਾਰ ਤੋਂ ਇਹੀ ਮੰਗ ਹੈ ਮੇਰੀ ਕਿ ਇੱਕ ਤਾਂ ਪਹਿਲਾਂ ਏਜੰਟ ਤੇ ਪਰਚਾ ਦਿੱਤਾ ਜਾਏ, ਉਹ ਤੇ ਸਖਤ ਸਖਤ ਕਾਰਵਾਈ ਕੀਤੀ ਜਾਏ। ਜਿੰਨਾ ਸਾਡਾ ਦਿੱਤਾ ਲਿਆ, ਜੋ ਵੀ ਠੱਗੀ ਕੀਤੀ ਹੈ ਸਾਡੇ ਨਾਲ, ਉਹ ਸਾਨੂੰ ਵਾਪਸ ਕੀਤਾ ਜਾਏ। ਤੇ ਸਰਕਾਰ ਬੇਰੋਜ਼ਗਾਰੀ ਬੇਰੋਜ਼ਗਾਰੀ ਨਾ ਇੰਡੀਆ 'ਚ ਰੱਖੋ ਤੇ ਬੱਚੇ ਨਹੀਂ ਬਾਹਰ ਜਾਂਦੇ, ਤੇ ਨੌਕਰੀਆਂ ਦਿਓ।
ਹੁਣ
ਸਰ ਇਹਨੇ ਇੰਡੀਅਨ ਆਰਮੀ ਦੀ ਕਲੀਅਰ ਕੀਤਾ ਸਰ, ਉਸ ਟਾਈਮ ਤੇ ਵੀ ਕੈਂਸਲ ਕਰਤੀ ਭਰਤੀ, ਇੱਕ ਰਿਟਨ ਟੈਸਟ ਰਹਿ ਗਿਆ ਸੀ ਤੇ ਅਗਨੀਵੀਰ ਕਰਤਾ। ਉਸ ਟਾਈਮ ਤੇ ਸਰ ਇੰਨਾ ਟੁੱਟ ਗਿਆ ਸੀ ਕਿ ਮੰਮਾ ਮੈਂ ਇੰਨੀ ਮਿਹਨਤ ਕੀਤੀ ਕਿ ਮੇਰੇ ਪੱਲੇ ਕੁਛ ਨਹੀਂ ਪਿਆ। ਉਸ ਟਾਈਮ ਤੇ ਵੀ ਪ- ਸਰ ਇੰਨਾ ਰੋਂਦਾ ਰਿਹਾ ਸੀ ਨਾ, ਤਾਂ ਸਾਨੂੰ ਪਤਾ ਸੀ ਕਿੱਦਾਂ ਇਹਨੂੰ ਸਾਂਭਿਆ।
ਦੂਸਰੀ ਗੱਲ ਇਹ ਜੀ, ਅੱਜ ਸੁਪਨਾ ਇੱਕ ਦੂਜਾ ਵੇਖਿਆ ਕਿ ਚਲੋ ਕੋਈ ਗੱਲ ਨਹੀਂ, ਵਿਦੇਸ਼ ਕੰਟਰੀ 'ਚ ਰਹੇਗਾ ਵਧੀਆ, ਦੂਣਾ ਆ ਕੇ ਹੋਰ ਥੱਲੇ ਲੱਗ ਗਏ ਅਸੀਂ।
ਹੁਣ ਮੰਗ ਕੀ ਕਰਦੇ ਹੋ ਸਰਕਾਰ ਤੋਂ ਲਾਸਟ?
ਸਰ, ਇਹੀ ਮੰਗ ਹੈ ਕਿ ਇਨਸਾਫ ਸਾਨੂੰ ਮਿਲਣਾ ਚਾਹੀਦਾ।
ਗੱਲਬਾਤ ਕੀਤੀ ਹੈ ਉਸ ਨੌਜਵਾਨ ਨਾਲ ਜਿਹੜਾ ਕਿ ਬੀਤੀ ਰਾਤ ਹੀ ਆਪਣੇ ਘਰ ਪਹੁੰਚਿਆ ਔਰ ਦੱਸਦੀ ਹੈ ਚਾਲੀ ਪੰਤਾਲੀ ਲੱਖ ਰੁਪਈਆ ਲਾ ਕੇ ਇਹ ਰੋਹਿਤ ਹੈ ਅਮਰੀਕਾ ਪਹੁੰਚਿਆ ਜੀ। ਅਮਰੀਕਾ ਸਿਰਫ ਦਸ ਬਾਰਾਂ ਤੇਰਾਂ ਦਿਨ ਹੀ ਅਮਰੀਕਾ ਰਿਹਾ, ਉਸ ਤੋਂ ਬਾਅਦ ਉਸਨੂੰ ਡਿਪੋਰਟ ਕੀਤਾ ਗਿਆ। ਬਾਕੀ ਪਰਿਵਾਰ ਦੀ ਮੰਗ ਹੈ ਕਿ ਜਿਹੜਾ ਏਜੰਟ ਹੈ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇ।